ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ BOL Punjabi Nu ਦੇ ਨਾਲ। ਅ, ਦੋਸਤੋ, ਲੰਘੇ ਸ਼ਨੀਵਾਰ ਬਾਈ ਫਰਵਰੀ ਨੂੰ ਮੈਲਬਨ ਦੇ ਵਿੱਚ ਇੰਗਲੈਂਡ ਤੋਂ ਉਚੇਚੇ ਤੌਰ ਤੇ ਪਹੁੰਚੇ ਲਾਈਫ ਕੋਚ ਗੁਰਇਕਬਾਲ ਸਿੰਘ ਵੱਲੋਂ ਖੁਸ਼ੀਆਂ ਦਾ ਕੋਰਸ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦਾ ਪ੍ਰਬੰਧ ਹਰਵਿੰਦਰ ਸਿੰਘ ਚਚਰਾੜੀ ਅਤੇ ਜਸਮੀਤ ਸਿੰਘ ਦੁਆਰਾ ਕੀਤਾ ਗਿਆ। ਲਗਾਤਾਰ ਤਿੰਨ ਘੰਟੇ ਚੱਲੇ ਇਸ ਪ੍ਰੋਗਰਾਮ ਵਿੱਚ ਗੁਰਇਕਬਾਲ ਸਿੰਘ ਨੇ ਜ਼ਿੰਦਗੀ ਨੂੰ ਉਸਾਰੂ ਢੰਗ ਨਾਲ ਜਿਉਣ ਦੇ ਤੌਰ ਤਰੀਕਿਆਂ ਅਤੇ ਆਮ ਜ਼ਿੰਦਗੀ ਵਿੱਚ ਨੈਗੇਟਿਵ ਸੋਚ ਤੋਂ ਬਚਣ ਲਈ ਆਏ ਹੋਏ ਦਰਸ਼ਕਾਂ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਈ। ਜ਼ਿਕਰਯੋਗ ਹੈ ਕਿ ਗੁਰਇਕਬਾਲ ਸਿੰਘ ਇੰਗਲੈਂਡ ਵਿੱਚ ਰਹਿੰਦੇ ਹੋਏ ਪੰਜਾਬੀ ਵਿੱਚ ਆਪਣੀ ਲਾਈਫ ਕੋਚਿੰਗ ਟਿਪਸ ਦੇ ਜ਼ਰੀਏ ਲੋਕਾਂ ਦੀਆਂ ਰੋਜ਼ਮੱਰਾ ਦੀਆਂ ਮੁਸ਼ਕਲਾਂ ਦੇ ਕਾਰਨ ਅਤੇ ਹੱਲ ਬਾਰੇ ਪੜਚੋਲ ਕਰਦੇ ਹਨ। ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦੇ ਜ਼ਰੀਏ ਉਹਨਾਂ ਦੇ ਨਾਲ ਜੁੜੇ ਹੋਏ ਹਨ। ਉਹਨਾਂ ਅਨੁਸਾਰ ਸਾਡੀਆਂ ਬਹੁਤੀਆਂ ਮੁਸ਼ਕਲਾਂ ਦੇ ਲਈ ਅਸੀਂ ਆਪ ਹੀ ਜ਼ਿੰਮੇਵਾਰ ਹੁੰਦੇ ਹਾਂ ਅਤੇ ਸਾਨੂੰ ਆਪਣੀਆਂ ਕਮੀਆਂ ਅਤੇ ਖੂਬੀਆਂ ਨੂੰ ਪਛਾਣਨ ਦੀ ਲੋੜ ਹੈ।
ਕਦੇ ਵੀ ਬੰਦਾ ਐ ਕਰਕੇ ਜੈਕਾਰਾ ਨਹੀਂ ਲਾਉਂਦਾ ਇੱਥੋਂ ਵੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਕੋਈ ਨਹੀਂ ਲਾਉਂਦਾ। ਕੋਈ ਲਾਉਂਦਾ? ਜਦੋਂ ਇਹ ਜੈਕਾਰਾ ਲਾਉਣਾ ਹੈ, ਜਿਹੜੇ ਬਾਡੀ ਲੈਂਗੁਏਜ ਦੇ ਮੈਂ ਤੁਹਾਨੂੰ ਕਨਸੈਪਟ ਦੱਸਣੇ ਵੀ ਤੁਹਾਡੀ chest out, shoulders back, core tight ਆਪੇ ਹੋ ਜਾਂਦੀ ਹੈ, ਆਪਾਂ ਨੂੰ ਕਰਨੀ ਨਹੀਂ ਪੈਂਦੀ। ਦੂਜੀ ਚੀਜ਼, ਜਦੋਂ ਜੈਕਾਰਾ ਲਾਉਂਦੇ ਆ, ਫੋਕਸ ਪ੍ਰੋਬਲਮ ਤੇ ਹੁੰਦਾ ਜਾਂ ਸੋਲੂਸ਼ਨ ਤੇ? ਫਿਰ ਹੁੰਦਾ ਨਾ ਵੀ ਕਰ ਦਾਂਗੇ। ਉਸ ਤੋਂ ਬਾਅਦ ਜਿਹੜੀ ਆਪਣੀ ਭਾਸ਼ਾ ਆਪਾਂ ਯੂਜ਼ ਕਰਦੇ ਆ ਜੈਕਾਰਾ ਲਾਉਣ ਤੋਂ ਬਾਅਦ, ਕਿੱਡੀ ਕਿੱਥੇ ਜਦ ਚਾਰ ਬੰਦਿਆਂ ਦੀ ਡੈਥ ਹੋ ਗਈ, ਉੱਥੇ ਵੀ ਜੈਕਾਰਾ ਲੱਗਿਆ ਹੋਇਆ, ਸਾਰੇ ਕਹਿੰਦੇ ਕੋਈ ਨਹੀਂ, ਮਹਾਰਾਜ ਦਾ ਹੁਕਮ ਕਰ ਦਾਂਗੇ। ਹੁੰਦਾ ਕਿ ਨਹੀਂ? ਤਾਂ ਆਪਾਂ ਨੂੰ ਕਿਹਨੇ ਰੋਕਿਆ ਹੈ ਵੀ ਤੜਕੇ ਉੱਠ ਕੇ ਜੇ ਨੈਗੇਟਿਵ ਫੀਲ ਕਰਦੇ ਹੋ, ਬਹੁਤ ਲੋਡ ਹੈ ਜਾਂ ਆਥਣੇ ਜਾਂ ਕਿਸੇ ਟਾਈਮ ਕਿਤੇ ਵੀ ਤੁਸੀਂ ਆਪ ਜੈਕਾਰਾ ਲਾ ਨਹੀਂ ਸਕਦੇ? ਕਿਸੇ ਨੇ ਰੋਕਿਆ ਕਦੇ?
ਪ੍ਰੋਗਰਾਮ ਦੇ ਵਿੱਚ ਜਿੱਥੇ ਗੁਰਇਕਬਾਲ ਸਿੰਘ ਹੁਣਾਂ ਨੇ ਲੋਕਾਂ ਨੂੰ ਆਪਣੇ ਵਿਚਾਰਾਂ ਦੇ ਨਾਲ ਪ੍ਰਭਾਵਿਤ ਕੀਤਾ, ਉੱਥੇ ਇਸ ਪ੍ਰੋਗਰਾਮ ਨੂੰ ਵੇਖਣ ਆਏ ਹੋਏ ਦਰਸ਼ਕਾਂ ਨੇ ਵੀ ਆਪਣੀਆਂ ਮੁਸ਼ਕਲਾਂ ਅਤੇ ਸਵਾਲਾਂ ਦੇ ਜ਼ਰੀਏ ਗੁਰਇਕਬਾਲ ਸਿੰਘ ਅਤੇ ਹੋਰਨਾਂ ਦਰਸ਼ਕਾਂ ਦੇ ਨਾਲ ਸਾਂਝ ਪਾਈ।
पर जो सबकॉन्शियसली जो पेरेंट करते हैं, झूठ बोलते हैं, धोखाधड़ी करते हैं अपने रिश्तेदारों से, तो आप मर्जी चाहे, तो मेरा ऑब्जर्वेशन है या कमेंट है कि आप मर्जी चाहे तो पूजा पाठ करवाओ या गुरुद्वारे ले जाओ या मंदिर ले जाओ, पर अगर आप अपने रिश्तेदारों से अपनी फैमिली में धोखाधड़ी करोगे, झूठ बोलोगे, तो बच्चे सबकॉन्शियसली वो चीजें करते हैं and that becomes part of their life और वो ही आगे जाके उनकी पर्सनालिटी बनती है।
ਬਹੁਤ ਵਧੀਆ ਗੱਲ ਕਰੀ ਬਾਈ ਜੀ ਨੇ। ਤੇ ਹੁਣ
ਇਸ ਪ੍ਰੋਗਰਾਮ ਨੂੰ ਵੇਖਣ ਲਈ ਹਰ ਵਰਗ ਦੇ ਲੋਕ ਸ਼ਾਮਲ ਹੋਏ। ਗੁਰਇਕਬਾਲ ਸਿੰਘ ਵੱਲੋਂ ਵੱਖ-ਵੱਖ ਵਿਧੀਆਂ ਰਾਹੀਂ ਆਏ ਹੋਏ ਦਰਸ਼ਕਾਂ ਨੂੰ ਆਮ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਕਿਵੇਂ ਜਿਉਇਆ ਜਾ ਸਕਦਾ ਹੈ ਬਾਰੇ ਦੱਸਿਆ। ਦਰਸ਼ਕਾਂ ਨੇ ਅਜਿਹੇ ਪ੍ਰੋਗਰਾਮ ਕਰਵਾਉਣ ਦੀ ਲੋੜ ਅਤੇ ਮਹੱਤਤਾ ਨੂੰ ਸਮਝਦਿਆਂ ਪ੍ਰਬੰਧਕੀ ਟੀਮ ਦਾ ਇਹ ਪ੍ਰੋਗਰਾਮ ਉਲੀਕਣ ਵਾਸਤੇ ਖਾਸ ਤੌਰ ਤੇ ਧੰਨਵਾਦ ਕੀਤਾ।
ਗੁਰਇਕਬਾਲ ਸਿੰਘ ਦਾ ਪ੍ਰੋਗਰਾਮ ਸੀਗਾ, ਕਿਉਂਕਿ ਅੱਜ ਕੱਲ੍ਹ ਦੀ ਮੈਨੂੰ ਲੱਗਦਾ ਦੁਨੀਆ ਦੇ ਵਿੱਚ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹੋ ਜਿਹੇ ਪ੍ਰੋਗਰਾਮਾਂ ਦੀ ਜ਼ਰੂਰਤ ਬਹੁਤ ਆ। ਖੁਦ ਤੁਸੀਂ ਪਰਿਵਾਰ ਸਮੇਤ ਆਏ ਹੋ, ਕਿਵੇਂ ਦਾ ਲੱਗਿਆ ਪ੍ਰੋਗਰਾਮ ਜੀ?
ਹਾਂਜੀ, ਬਹੁਤ ਵਧੀਆ ਪ੍ਰੋਗਰਾਮ ਸੀ, ਬਹੁਤ ਵਧੀਆ ਉਪਰਾਲਾ ਇਹਨਾਂ ਦਾ ਰਿਹਾ। ਅੱਜ ਕੱਲ੍ਹ ਜਿਵੇਂ ਫੈਮਿਲੀ ਦੇ ਵਿੱਚ ਕਈ ਤਰ੍ਹਾਂ ਦੀਆਂ ਟੈਨਸ਼ਨਾਂ ਬੱਚਿਆਂ ਨੂੰ ਲੈ ਕੇ ਹੁੰਦੀਆਂ ਨੇ, ਫੈਮਿਲੀ 'ਚ ਮੀਆਂ ਬੀਵੀ ਦੀਆਂ ਹੁੰਦੀਆਂ ਨੇ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਬਹੁਤ ਵਧੀਆ ਇਸ਼ੂਜ਼ ਨੂੰ ਕਿਵੇਂ ਆਪਾਂ ਟੈਕਲ ਕਰ ਸਕਦੇ ਹਾਂ, ਇਹ ਸਾਰਾ ਕੁਝ ਇਹਨਾਂ ਨੇ ਦੱਸਿਆ ਔਰ ਬਹੁਤ ਵਧੀਆ ਹੀ ਇਹਨਾਂ ਦਾ ਪ੍ਰੋਗਰਾਮ।
ਔਰ ਇਹ ਵਾਕਈ ਖੁਸ਼ੀਆਂ ਦਾ ਕੋਰਸ ਆ, ਸਾਨੂੰ ਸਭ ਨੂੰ ਕਰਨਾ ਚਾਹੀਦਾ। ਦੇਖੋ, ਮੈਂ ਕਿਤਾਬਾਂ ਲਈਆਂ ਛੇ, ਇਸ ਤੋਂ ਵਧੀਆ ਕੋਈ ਗਿਫਟ ਨਹੀਂ ਹੋ ਸਕਦਾ।
ਹੂੰ ਬਿਲਕੁਲ।
ਹਾਂ, ਔਰ ਮੇਰੇ ਚਾਹਣ ਮਤਲਬ ਜਿਹੜੇ ਬਾਈ ਜੀ ਦੇ ਚਾਹਣ ਵਾਲੇ ਆ, ਉਹਨਾਂ ਨੂੰ ਤਾਂ ਇਹ ਵਧੀਆ ਲੱਗਦੀਆਂ ਹੀ ਨੇ, ਪਰ ਮਤਲਬ ਇਹ ਉਹਨਾਂ ਨੂੰ ਵੀ ਦੱਸਣਾ ਜ਼ਰੂਰੀ ਬਣਦਾ ਵੀ ਜਿਹੜੇ ਜ਼ਿੰਦਗੀ ਨੂੰ ਬਹੁਤ ਨੈਗੇਟਿਵਲੀ ਲੈ ਕੇ ਬੈਠੇ ਨੇ, ਔਰ ਉਹਨਾਂ ਨੂੰ ਚਾਹੀਦਾ ਕਿ ਅਸੀਂ ਜ਼ਿੰਦਗੀ ਨੂੰ ਖੁਸ਼ੀਆਂ ਦੀ ਤਰ੍ਹਾਂ ਮਾਨੀਏ।
ਹੂੰ ਹੂੰ ਹੂੰ
ਤੇ ਜਿੱਦਾਂ ਬਾਈ ਜੀ ਉਹਨਾਂ ਨੇ ਪ੍ਰੋਗਰਾਮ ਦੇ ਦੌਰਾਨ ਵੀ ਇੱਕ ਗੱਲ ਕਹੀ ਕਿ ਤੁਸੀਂ ਖੁਸ਼ ਕਿਉਂ, ਤੇ ਸਭ ਨੇ ਉਹਦੀ ਇੱਕ ਸਟੇਟਮੈਂਟ ਦਿੱਤੀ, ਤੇ ਬਟ ਸਟੇਟਮੈਂਟ ਇਹੀ ਹੋਣੀ ਚਾਹੀਦੀ ਹੈ ਕਿ ਮੈਂ ਖੁਸ਼ ਹਾਂ।
ਹੂੰ ਮੈਂ ਖੁਸ਼ ਹਾਂ
ਹਾਂਜੀ, ਸੋ ਇਹ ਖੁਸ਼ੀ ਸਭ ਨੂੰ ਸਭ ਨਾਲ ਸਾਂਝੀ ਕਰਾਂਗੇ ਜੀ ਇਹਨਾਂ ਕਿਤਾਬਾਂ ਦੇ ਜ਼ਰੀਏ।
ਜੀ, ਬਿਲਕੁਲ। ਸੋ ਦੋਸਤੋ, ਬਾਈ ਫਰਵਰੀ ਦਾ ਇੰਤਜ਼ਾਰ ਸੀ ਸਾਨੂੰ ਸਾਰਿਆਂ ਨੂੰ, ਕਿਉਂਕਿ ਸਪੈਸ਼ਲੀ ਗੁਰਇਕਬਾਲ ਸਿੰਘ ਜਿਹੜੇ ਕਿ ਇੰਗਲੈਂਡ ਤੋਂ ਆਏ ਹੋਏ ਨੇ ਆਸਟ੍ਰੇਲੀਆ ਟੂਰ ਤੇ, ਤੇ ਅੱਜ ਉਹਨਾਂ ਦਾ ਰੋਵਲ ਦੇ ਵਿੱਚ ਪ੍ਰੋਗਰਾਮ ਸੀਗਾ। ਪ੍ਰੋਗਰਾਮ ਹੁਣੇ ਨਿਬੜਿਆ ਹੈ ਤੇ ਦਰਸ਼ਕਾਂ ਦੇ ਵਿੱਚ ਉਹ ਫੀਡਬੈਕ, ਉਹ ਸੁਨੇਹੇ ਉਹਨਾਂ ਦੇ ਚਿਹਰਿਆਂ ਤੇ ਪੜ੍ਹੇ ਜਾ ਸਕਦੇ ਨੇ। ਮੇਰੇ ਨਾਲ ਨੇ ਬਾਈ ਹਰਵਿੰਦਰ ਚਚਰਾੜੀ, ਜਿਨ੍ਹਾਂ ਨੇ ਜਸਮੀਤ ਸਿੰਘ ਹੁਣਾਂ ਤੇ ਆਪਣੀ ਟੀਮ ਦੇ ਨਾਲ ਰਲ ਕੇ ਇਹ ਸਾਰਾ ਤਹੱਈਆ ਕੀਤਾ। ਬਾਈ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਜੀ, ਖਾਸ ਕਰਕੇ ਹਰਵਿੰਦਰ ਬਾਈ, ਅੱਜ ਦੇ ਜ਼ਮਾਨੇ 'ਚ ਇਸ ਤਰੀਕੇ ਦੇ ਜਿਹੜੇ ਪ੍ਰੋਗਰਾਮ ਨੇ ਨਾ, ਬਹੁਤ ਜ਼ਰੂਰਤ ਆ, ਖਾਸ ਕਰਕੇ ਜਿਹੜੇ ਇਲਾਕੇ 'ਚ ਅਸੀਂ ਰਹੇ ਨਾ ਮੈਲਬਨ ਦੇ ਵਿੱਚ, ਆ ਦੋ ਕੁ ਦਿਨ ਬੀਤੇ ਨੇ, ਉੱਥੇ ਇੱਕ ਨੌਜਵਾਨ ਨੇ ਖੁਦਕੁਸ਼ੀ ਕੀਤੀ ਹੈ ਜੀ।
ਜੀ
ਸੋ ਇੰਨੀਆਂ ਮਾਨਸਿਕ ਪਰੇਸ਼ਾਨੀਆਂ ਸਾਡੇ ਆਲੇ ਦੁਆਲੇ ਚੱਲ ਰਹੀਆਂ ਨੇ, ਉਹਨਾਂ ਦੇ ਚੱਲਦਿਆਂ ਜਦੋਂ ਇਸ ਤਰ੍ਹਾਂ ਦੀ ਮੋਟੀਵੇਸ਼ਨ, ਇਸ ਤਰ੍ਹਾਂ ਦੇ ਸਪੀਕਰ ਸਾਡੇ ਕੋਲੇ ਆਉਂਦੇ ਨੇ ਨਾ, ਖਾਸ ਕਰਕੇ ਪ੍ਰਬੰਧਕਾਂ ਦਾ ਵੀ ਜਿਹੜਾ ਧੰਨਵਾਦ ਉਹ ਕਰਨਾ ਬਣਦਾ। ਬਾਈ, ਕਿਵੇਂ ਦਾ ਰਿਹਾ ਜੀ ਓਵਰਆਲ ਸਾਰਾ ਅੱਜ ਦਾ ਪ੍ਰੋਗਰਾਮ?
ਜੀ ਇਹ ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਦਾ ਇਕੱਲੇ ਇਕੱਲੇ ਜੀ ਦਾ ਜਿਹੜੇ ਚੱਲ ਕੇ ਇੱਥੇ ਆਏ। ਵੀ ਮਣਕਾ ਮਣਕਾ ਜੋੜੀਏ ਤਾਂ ਬਾਈ ਮਾਲਾ ਬਣਦੀ ਆ ਨਾ।
ਜੀ।
ਹਰ ਬੰਦਾ ਇੱਕ ਬੰਦੇ ਨੂੰ ਨਾਲ ਲੈ ਕੇ ਆਇਆ, ਕੋਈ ਕਿਸੇ ਨੂੰ ਨਾਲ ਲੈ ਕੇ ਆਇਆ, ਕੋਈ ਰਿਸ਼ਤੇਦਾਰ ਨੂੰ ਨਾਲ ਲੈ ਕੇ ਆਇਆ। ਹਰੇਕ ਨੇ ਇੱਕ ਦੂਜੇ ਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਯਾਰ ਆਹ ਮੇਰਾ ਮਿੱਤਰ ਹੈ, ਇਹਨੂੰ ਮੈਂ ਇਹ ਚੀਜ਼ ਚੋਂ ਕੱਢ ਲਾਂ।
ਜੀ। ਹੂੰ
ਤੇ ਇਹ ਸਾਡੇ ਲਈ ਬਹੁਤ ਵੱਡੀ ਗੱਲ ਸੀਗੀ ਹੈ ਨਾ ਵੀ ਲੋਕ ਆਪ ਨਹੀਂ ਆਏ ਇਕੱਲੇ, ਸਾਡੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰ ਨੂੰ ਕਿਹਾ ਕਿ ਧੱਕੇ ਨਾਲ ਲੈ ਕੇ ਆਏ ਆ ਵੀ ਯਾਰ ਤੂੰ ਆਹ ਤੇਰੀ ਮੈਂ ਮਦਦ ਕਰਦਾ ਵੀ ਤੈਨੂੰ ਆਹ ਚੀਜ਼ ਤੋਂ ਗੁਜ਼ਰ ਰਿਹਾ ਤਾਂ ਆ ਜਾ, ਆਪਾਂ ਨਿਕਲੀਏ, ਇਕੱਠੇ ਹੋ ਕੇ ਨਿਕਲੀਏ ਨਾ।
ਹੂੰ ਹੂੰ ਬਿਲਕੁਲ।
ਤਾਂ ਅਗਲੇ ਸਾਲ ਵੀ ਵੀਰੇ ਕਰਾਂਗੇ, ਪ੍ਰਮਾਤਮਾ ਕਰੇ ਤਾਂ ਇਹ ਆਪਾਂ ਸਾਲਾਨਾ ਪ੍ਰੋਗਰਾਮ ਹੀ ਕਰਿਆ ਕਰਾਂਗੇ, ਕਿਉਂਕਿ ਇਸ ਚੀਜ਼ ਦੀ ਕਮਿਊਨਿਟੀ ਨੂੰ ਬਹੁਤ ਜ਼ਿਆਦਾ ਲੋੜ ਆ।
ਹੂੰ ਹੂੰ
ਔਰ ਇੱਕ ਨਹੀਂ, ਕਈ ਕਈ ਪ੍ਰੋਗਰਾਮ ਹੋਣੇ ਚਾਹੀਦੇ ਇੱਦਾਂ ਦੇ, ਹੈ ਨਾ ਜੀ। ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਅਗਲੀ ਵਾਰੀ ਹੋਰ ਵੀ ਉਤਸ਼ਾਹ ਨਾਲ ਤੁਸੀਂ ਦੋ ਦੋ ਚਾਰ ਚਾਰ ਜਾਣੇ ਨਾਲ ਲੈ ਕੇ ਆਇਓ।
ਇਸ ਮੌਕੇ ਤੇ ਕਿਤਾਬਾਂ ਦੀ ਪ੍ਰਦਰਸ਼ਨੀ ਵੀ ਲਗਾਈ ਗਈ, ਜਿੱਥੋਂ ਕਿ ਆਏ ਹੋਏ ਦਰਸ਼ਕਾਂ ਨੇ ਭਾਰੀ ਗਿਣਤੀ ਵਿੱਚ ਆਪਣੇ ਮਨਪਸੰਦ ਕਿਤਾਬਾਂ ਦੀ ਖਰੀਦੋ ਫਰੋਖਤ ਕੀਤੀ। ਜ਼ਰੂਰਤ ਹੈ ਅਜਿਹੇ ਪ੍ਰੋਗਰਾਮਾਂ ਦੇ ਹੋਰ ਵੀ ਲਗਾਤਾਰ ਆਉਣ ਵਾਲੇ ਸਮੇਂ ਦੇ ਵਿੱਚ ਹੁੰਦੇ ਰਹਿਣ ਦੀ। ਮੈਂ ਸੋਨੀ ਢਿੱਲੋਂ, BOL Punjabi Nu, ਮੇਰੇ ਨਾਲ ਕੈਮਰਾਮੈਨ ਭੁਪਿੰਦਰ ਪਾਠਕ। ਤੁਸੀਂ ਜੁੜੇ ਰਹੋ BOL Punjabi Nu ਦੇ ਨਾਲ। ਸਤਿ ਸ਼੍ਰੀ ਅਕਾਲ।